ਹਾਂਜੀ, ਮੇਰੇ YouTube channel 'ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਜਿਹੜੀ ਵੀਡੀਓ ਹੈ, ਉਹ ਆਪਾਂ ਬੈਕ ਗਲਾ ਬਣਾਉਣ ਬਾਰੇ ਅਤੇ ਕੱਟਣ ਬਾਰੇ ਦੱਸਾਂਗੇ ਤੁਹਾਨੂੰ। ਬਹੁਤ ਭੈਣਾਂ ਕਹਿ ਦਿੰਦੀਆਂ ਕਿ ਆਪਾਂ ਨੂੰ ਬੈਕ ਗਲੇ 'ਤੇ ਲੀਰ ਲਾਉਣ 'ਚ ਪ੍ਰੋਬਲਮ ਆਉਂਦੀ ਹੈ, ਵਲ ਪੈਂਦਾ ਉਹਦੇ 'ਚ। ਆਪਾਂ ਤੁਹਾਨੂੰ ਉਸ ਦੇ ਬਾਰੇ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਬੈਕ ਗਲੇ ਦੀ ਕਟਿੰਗ ਕਰਦੇ ਹਾਂ। ਆਪਾਂ ਉੱਪਰੋਂ ਇਸ ਨੂੰ 2.25 ਇੰਚ ਰੱਖਣਾ ਹੈ, 2 ਜਾਂ 2.25 ਇੰਚ, ਕਿਉਂਕਿ ਕੁਛ ਇਹ ਸੀਨ ਦੇ ਵਿੱਚ ਆ ਕੇ 2.5 ਇੰਚ ਹੋ ਜਾਣਾ। ਇਸ ਨੂੰ ਆਪਾਂ ਜਿਹੜਾ ਡੀਪ ਰੱਖਣਾ ਹੈ, ਉਹ ਆਪਾਂ 5 ਇੰਚ ਰੱਖਣਾ ਇਸ ਦੀ ਡੂੰਘਾਈ। ਇਸ ਤਰ੍ਹਾਂ ਬਾਕਸ ਬਣਾ ਕੇ ਤੁਸੀਂ ਕੱਟ ਸਕਦੇ ਹੋ। ਇਸ ਤਰ੍ਹਾਂ ਆਸਾਨੀ ਨਾਲ ਕੱਟਿਆ ਜਾਂਦਾ ਹੈ। ਉੱਪਰੋਂ ਗਲਾ ਆਪਾਂ ਜ਼ਿਆਦਾ ਚੌੜਾ ਨਹੀਂ ਕਰਨਾ, ਨਹੀਂ ਤਾਂ ਇੱਥੋਂ ਕੰਧੇ ਡਿੱਗਣ ਲੱਗ ਪੈਂਦੇ, ਮੋਢੇ ਡਿੱਗਣ ਲੱਗ ਪੈਂਦੇ ਆ। ਥੱਲਿਓਂ ਤੁਸੀਂ ਗਲਾ ਚਾਹੋ ਤਾਂ 2.5-3 ਇੰਚ ਚੌੜਾ ਵੀ ਕਰ ਸਕਦੇ ਹੋ, ਪਰ ਉੱਪਰੋਂ ਜ਼ਿਆਦਾ ਚੌੜਾ ਨਹੀਂ ਕਰਨਾ। ਇਸ ਤਰ੍ਹਾਂ ਆਪਾਂ ਇਸ ਨੂੰ ਪ੍ਰੋਪਰ ਗੋਲਾਈ ਵਿੱਚ ਸ਼ੇਪ ਦੇ ਕੇ ਕੱਟ ਲੈਣਾ। ਇਸ ਤਰ੍ਹਾਂ ਆਪਣਾ ਗਲਾ ਬਿਲਕੁਲ ਪ੍ਰੋਪਰ ਸ਼ੇਪ ਵਿੱਚ ਕੱਟਿਆ ਗਿਆ, ਤੁਸੀਂ ਵੇਖ ਸਕਦੇ ਹੋ। ਕਿਉਂਕਿ ਜੇਕਰ ਆਪਣਾ ਗਲਾ ਵਧੀਆ ਤਰੀਕੇ ਨਾਲ ਕੱਟਿਆ ਹੋਊਗਾ, ਫਿਰ ਹੀ ਇਸ 'ਤੇ ਵਧੀਆ ਤਰੀਕੇ ਨਾਲ ਲੀਰ ਲੱਗੂਗੀ। ਹੁਣ ਆਪਾਂ ਰੇਵ ਲੀਰ ਕਟਿੰਗ ਕਰਾਂਗੇ। ਇਸ ਤਰ੍ਹਾਂ ਲੀਰ ਆਪਾਂ ਪੂਰੀ ਤਰ੍ਹਾਂ ਰੇਵ ਕੱਟਣੀ ਹੈ, ਫਿਰ ਹੀ ਲੀਰ ਸਫਾਈ ਨਾਲ ਲੱਗਦੀ ਹੈ। ਇਸ ਤਰ੍ਹਾਂ ਆਪਾਂ 1, 1.25 ਇੰਚ ਚੌੜੀ ਲੀਰ ਕੱਟਣੀ ਹੈ, ਇਸ ਤੋਂ ਜ਼ਿਆਦਾ ਚੌੜੀ ਲੀਰ ਆਪਾਂ ਨਹੀਂ ਕੱਟਣੀ। ਇਸ ਤਰ੍ਹਾਂ ਆਪਾਂ ਲੀਰ ਕੱਟ ਲਈ ਹੈ। ਇਸ ਦੇ ਵਿੱਚ ਆਪਾਂ ਇਸ ਤਰ੍ਹਾਂ ਟੇਢਾ ਜੋੜ ਹੀ ਪਾਵਾਂਗੇ, ਕਿਉਂਕਿ ਜੇਕਰ ਆਪਾਂ ਸਿੱਧਾ ਜੋੜ ਲਾਉਂਦੇ ਹਾਂ ਤਾਂ ਉਹ ਚੁੱਭਦਾ ਹੈ ਅਤੇ ਉਸ ਦੇ ਵਿੱਚ ਸਫਾਈ ਵੀ ਨਹੀਂ ਆਉਂਦੀ। ਇਸ ਤਰ੍ਹਾਂ ਆਪਾਂ ਇਸ ਦਾ ਜੋੜ ਲਾ ਲਿਆ ਹੈ। ਜੇਕਰ ਤੁਹਾਡੇ ਕੋਲ ਕੱਪੜਾ ਘੱਟ ਹੈ ਤਾਂ ਤੁਸੀਂ ਇਸ ਤਰ੍ਹਾਂ ਜੋੜ ਲਾ ਕੇ ਵੀ ਲਾ ਸਕਦੇ ਹੋ, ਨਹੀਂ ਤਾਂ ਆਪਾਂ ਸਲਵਾਰ ਦੇ ਕੁੰਦਿਆਂ ਵਾਲੀ ਸੀਨ ਨਾਲੋਂ ਵੀ ਇਸ ਤਰ੍ਹਾਂ ਰੇਵ ਲੀਰ ਉਤਾਰ ਸਕਦੇ ਹੋ, ਬਿਲਕੁਲ ਰੇਵ ਹੁੰਦੀ ਹੈ। ਹੁਣ ਆਪਾਂ ਇਸ ਤਰ੍ਹਾਂ ਕਮੀਜ਼ ਦਾ ਸਿੱਧਾ ਪਾਸਾ ਰੱਖਣਾ ਹੈ ਅਤੇ ਇਸ ਲੀਰ ਨੂੰ ਆਪਾਂ ਉਲਟਾ ਕੇ ਰੱਖਣਾ ਹੈ। ਆਪਾਂ ਬਿਲਕੁਲ ਦੋ ਦੋ ਸੂਤ ਦੀ ਸੀਨ ਦੇ ਵਿੱਚ ਕੱਪੜਾ ਦੇਣਾ ਹੈ, ਜ਼ਿਆਦਾ ਕੱਪੜਾ ਆਪਾਂ ਸੀਨ ਦੇ ਵਿੱਚ ਨਹੀਂ ਦੇਣਾ। ਇੱਥੋਂ ਆਪਾਂ ਬਿਲਕੁਲ ਥੋੜ੍ਹਾ ਕੱਪੜਾ ਦੇਣਾ। ਜੇਕਰ ਜ਼ਿਆਦਾ ਮੋਟਾ ਸੂਟ ਹੈ ਤਾਂ ਅੱਗੇ ਨਿਕਲਦੇ ਆ ਤਾਂ ਤੁਸੀਂ ਅੱਧੇ ਅੱਧੇ ਪੈਰ ਦਾ ਵੀ ਦੇ ਸਕਦੇ ਹੋ। ਇਸ ਤਰ੍ਹਾਂ ਆਪਾਂ ਬਿਲਕੁਲ ਥੋੜ੍ਹਾ ਕੱਪੜਾ ਸੀਨ ਦੇ ਵਿੱਚ ਦੇਣਾ ਹੈ, ਉਨੀ ਹੀ ਆਪਣੀ ਲੀਰ ਸਫਾਈ ਨਾਲ ਲੱਗੂਗੀ। ਆਪਾਂ ਇਸ ਦੇ ਵਿੱਚ ਲੀਰ ਵੀ ਨਹੀਂ ਖਿੱਚਣੀ ਅਤੇ ਕੱਪੜਾ ਵੀ ਨਹੀਂ ਖਿੱਚਣਾ, ਤੁਸੀਂ ਦੇਖ ਸਕਦੇ ਹੋ। ਨਾ ਹੀ ਤਾਂ ਆਪਾਂ ਕਮੀਜ਼ ਵਾਲਾ ਕੱਪੜਾ ਖਿੱਚਣਾ ਹੈ ਅਤੇ ਨਾ ਹੀ ਆਪਾਂ ਲੀਰ ਖਿੱਚਣੀ ਹੈ। ਇਸ ਤਰ੍ਹਾਂ ਲੀਰ ਲਾਉਣ ਨਾਲ ਬਹੁਤ ਵਧੀਆ ਸਫਾਈ ਨਾਲ ਲੀਰ ਲੱਗੂਗੀ, ਬਿਲਕੁਲ ਵੀ ਵਲ ਨਹੀਂ ਪਊਗਾ।
ਜੇਕਰ ਮੇਰੀਆਂ ਭੈਣਾਂ ਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਤਰ੍ਹਾਂ ਆਪਾਂ ਅੱਧੇ ਅੱਧੇ ਪੈਰ ਦਾ ਕੱਪੜਾ ਵਿੱਚ ਦੇ ਕੇ ਸੀਨ ਲਾ ਲੈਣੀ ਹੈ। ਧਿਆਨ ਰਹੇ ਆਪਾਂ ਲੀਰ ਨੂੰ ਜਾਂ ਕੱਪੜੇ ਨੂੰ ਖਿੱਚਣਾ ਨਹੀਂ ਹੈ ਬਿਲਕੁਲ ਵੀ, ਨਹੀਂ ਤਾਂ ਇਸ ਦੇ ਵਿੱਚ ਵਲ ਪੈਣ ਲੱਗ ਜਾਣਗੇ। ਤੁਸੀਂ ਦੇਖ ਸਕਦੇ ਹੋ ਆਪਣੀ ਲੀਰ ਪ੍ਰੋਪਰ ਲੱਗ ਗਈ ਹੈ। ਹੁਣ ਆਪਾਂ ਇਸ 'ਤੇ ਇਸ ਤਰ੍ਹਾਂ ਛੋਟੇ ਛੋਟੇ ਕੱਟ ਲਾ ਲੈਣੇ ਆ। ਕੱਟ ਆਪਾਂ ਸਿੱਧੇ ਨਹੀਂ ਲਾਉਣੇ, ਕੱਟ ਆਪਾਂ ਥੋੜ੍ਹੇ ਟੇਢੇ ਰੇਵ ਲਾਉਣੇ ਆ। ਜੇਕਰ ਆਪਾਂ ਸਿੱਧੇ ਕੱਟ ਲਾਵਾਂਗੇ ਤਾਂ ਆਪਣੀ ਸੀਨ ਵੀ ਕੱਟ ਸਕਦੀ ਹੈ। ਇਸ ਤਰ੍ਹਾਂ ਕੱਟ ਲਾਉਣ ਨਾਲ ਹੀ ਕੱਪੜਾ ਢਿੱਲਾ ਹੋ ਜਾਂਦਾ ਅਤੇ ਵਲ ਨਹੀਂ ਪੈਂਦਾ। ਹੁਣ ਆਪਾਂ ਲੀਰ ਨੂੰ ਇਸ ਤਰ੍ਹਾਂ ਮੋੜਾਂਗੇ। ਲੀਰ ਨੂੰ ਆਪਾਂ ਬਹੁਤ ਜ਼ਿਆਦਾ ਚੌੜੀ ਰੱਖ ਕੇ ਨਹੀਂ ਮੋੜਨਾ। ਇਹ ਆਪਾਂ ਜਿਹੜਾ ਮਾਰਜਨ ਹੈ ਕੱਪੜਾ ਜਿਹੜਾ, ਉਸ ਨੂੰ ਆਪਾਂ ਲੀਰ ਵਾਲੇ ਪਾਸੇ ਰੱਖਾਂਗੇ। ਜਿਹੜਾ ਦਬਾਅ ਵਾਲਾ ਕੱਪੜਾ ਆਪਣੇ ਨੀਚੇ ਵਾਲਾ ਸੀਨ ਵਾਲਾ ਕੱਪੜਾ, ਉਹਨੂੰ ਆਪਾਂ ਲੀਰ ਵਾਲੇ ਪਾਸੇ ਰੱਖਣਾ। ਉਹਨੂੰ ਆਪਾਂ ਕੱਪੜੇ ਵਾਲੇ ਪਾਸੇ ਨਹੀਂ ਰੱਖਣਾ, ਉਹਨੂੰ ਆਪਾਂ ਲੀਰ ਵਾਲੇ ਪਾਸੇ ਰੱਖਣਾ, ਕਮੀਜ਼ ਵਾਲੇ ਪਾਸੇ ਨਹੀਂ ਰੱਖਣਾ। ਇਸ ਤਰ੍ਹਾਂ ਆਪਾਂ ਲੀਰ ਨੂੰ ਬਿਲਕੁਲ ਬਰੀਕ ਲਾਵਾਂਗੇ, ਕਿਉਂਕਿ ਜੇਕਰ ਆਪਾਂ ਚੌੜੀ ਲੀਰ ਲਾਈ ਤਾਂ ਉਸ ਦੇ ਵਿੱਚ ਵਲ ਆਟੋਮੈਟਿਕ ਹੀ ਪੈਣਗੇ। ਇਸ ਤਰ੍ਹਾਂ ਆਪਾਂ ਬਿਲਕੁਲ ਬਰੀਕ ਲਾਉਣੀ ਹੈ। ਸੀਨ ਆਪਾਂ ਇਸ ਤਰ੍ਹਾਂ ਬਿਲਕੁਲ ਸਿਲਾਈ ਦੇ ਨਾਲ ਨਾਲ ਜੜ ਦੇ ਵਿੱਚ ਸੀਨ ਲਾਉਣੀ ਹੈ। ਤੁਸੀਂ ਵੇਖ ਸਕਦੇ ਹੋ, ਮੈਂ ਜ਼ੂਮ ਕਰਕੇ ਦਿਖਾਇਆ। ਬਿਲਕੁਲ ਬਰੀਕ ਲੀਰ ਲਾਉਣੀ ਹੈ ਅਤੇ ਸਿਲਾਈ ਬਿਲਕੁਲ ਨਾਲ ਨਾਲ ਜੜ ਵਿੱਚ ਲਾਉਣੀ ਹੈ। ਇੱਥੇ ਆਪਾਂ ਸਿਲਾਈ ਲਾਉਣੀ ਹੈ। ਜੇਕਰ ਆਪਾਂ ਚੌੜੀ ਲੀਰ ਲਾਈ ਤਾਂ ਉਸ ਦੇ ਵਿੱਚ ਵਲ ਆਟੋਮੈਟਿਕ ਹੀ ਪੈਣਗੇ। ਇਸ ਤਰ੍ਹਾਂ ਬਿਲਕੁਲ ਬਰੀਕ ਲੀਰ ਲਾਉਣੀ ਹੈ ਆਪਾਂ। ਇਸ ਤਰ੍ਹਾਂ ਆਪਾਂ ਸਾਰੀ ਲੀਰ ਨੂੰ ਅੰਦਰ ਵੱਲ ਨੂੰ ਮੋੜ ਕੇ ਸੀਨ ਲਾ ਦੇਣੀ ਹੈ। ਬਹੁਤ ਸਫਾਈ ਨਾਲ ਆਪਣਾ ਗਲਾ ਬਣਦਾ ਇਸ ਤਰੀਕੇ ਨਾਲ ਬਣਾਉਂਗੇ ਤਾਂ।
ਆਪਾਂ ਕੰਮ ਕਰਨ ਲੱਗੇ ਬਿਲਕੁਲ ਵੀ ਕਾਹਲ ਨਹੀਂ ਕਰਨੀ, ਕਿਉਂਕਿ ਜੇ ਆਪਾਂ ਸਹਿਜ ਨਾਲ ਕੰਮ ਸਫਾਈ ਨਾਲ ਕਰਾਂਗੇ ਤਾਂ ਵੇਖਣ ਨੂੰ ਵੀ ਸੋਹਣਾ ਲੱਗਦਾ ਹੈ। ਜੇਕਰ ਆਪਾਂ ਇਸ ਤਰ੍ਹਾਂ ਚੌੜੀ ਲੀਰ ਲਾਤੀ ਜਾਂ ਆਪਾਂ ਕਾਹਲੀ ਵਿੱਚ ਲਾਤੀ ਤਾਂ ਉਹ ਵੇਖਣ ਵਾਲੇ ਨੂੰ ਵੀ ਨਹੀਂ ਵਧੀਆ ਲੱਗਦਾ ਅਤੇ ਆਪਦੇ ਮਨ ਨੂੰ ਵੀ ਤਸੱਲੀ ਨਹੀਂ ਹੁੰਦੀ। ਦੇਖੋ, ਆਪਣੀ ਲੀਰ ਬਿਲਕੁਲ ਪ੍ਰੋਪਰ ਤਰੀਕੇ ਨਾਲ ਲੱਗ ਗਈ ਹੈ। ਹੁਣ ਆਪਾਂ ਇਸ ਦੇ ਵਿੱਚ ਐਕਸਟਰਾ ਕੱਪੜਾ ਨਹੀਂ ਛੱਡਣਾ, ਕਿਉਂਕਿ ਇਸ ਦੇ ਨਾਲ ਸਫਾਈ ਨਹੀਂ ਆਉਂਦੀ। ਇਹ ਕੱਪੜਾ ਜਦੋਂ ਆਪਾਂ ਤਰਪਾਈ ਕਰਦੇ ਹਾਂ ਦਿਸਦਾ ਰਹਿੰਦਾ। ਬਿਲਕੁਲ ਆਪਾਂ ਨਾਲੋਂ ਨਾਲੋਂ ਕਰਕੇ ਇਸ ਤਰ੍ਹਾਂ ਇਹ ਕੱਪੜਾ ਲਾ ਦੇਣਾ ਹੈ। ਧਿਆਨ ਨਾਲ ਇਸ ਤਰ੍ਹਾਂ ਆਪਾਂ ਇਸ ਕੱਪੜੇ ਨੂੰ ਲਾਉਣਾ ਹੈ, ਆਪਣੀ ਕਮੀਜ਼ ਦੇ ਵਿੱਚ ਟੱਕ ਨਾ ਲੱਗ ਜੇ। ਇਸ ਤਰ੍ਹਾਂ ਬਿਲਕੁਲ ਧਿਆਨ ਨਾਲ ਆਪਾਂ ਇਸ ਨੂੰ ਬਿਲਕੁਲ ਸੀਨ ਦੇ ਨਾਲੋਂ ਨਾਲੋਂ ਲਾ ਦੇਣਾ ਹੈ ਐਕਸਟਰਾ ਕੱਪੜਾ। ਇਸ ਤਰ੍ਹਾਂ ਆਪਾਂ ਐਕਸਟਰਾ ਕੱਪੜਾ ਲਾਤਾ ਹੈ। ਦੇਖੋ, ਆਪਣੀ ਲੀਰ ਬਿਲਕੁਲ ਸਫਾਈ ਨਾਲ ਲੱਗ ਗਈ ਹੈ। ਹੁਣ ਆਪਾਂ ਇਸ ਨੂੰ ਜਿਵੇਂ ਮਰਜ਼ੀ ਤਰਪਾਈ ਕਰੀਏ, ਜਿਸ ਤਰ੍ਹਾਂ ਆਪਾਂ ਮਰਜ਼ੀ ਅੰਦਰ ਵੱਲ ਨੂੰ ਮੋੜੀਏ, ਇਸ ਦੇ ਵਿੱਚ ਬਿਲਕੁਲ ਵੀ ਵਲ ਨਹੀਂ ਪਊਗਾ। ਬਹੁਤ ਸੋਹਣੇ ਤਰੀਕੇ ਨਾਲ ਆਪਣੀ ਲੀਰ ਲੱਗ ਗਈ ਹੈ। ਬਹੁਤ ਸੋਹਣੇ ਤਰੀਕੇ ਨਾਲ ਆਪਣਾ ਬੈਕ ਗਲਾ ਬਣ ਗਿਆ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਆਪਾਂ ਤਰਪਾਈ ਕਰ ਲਵਾਂਗੇ। ਦੇਖੋ, ਆਪਣੇ ਬਿਲਕੁਲ ਵੀ ਵਲ ਨਹੀਂ ਪੈ ਰਿਹਾ, ਕਿਤੇ ਵੀ ਆਪਣੇ ਭੋਰਾ ਵੀ ਵਲ ਨਹੀਂ ਪੈ ਰਿਹਾ। ਇਸ ਤਰ੍ਹਾਂ ਆਪਾਂ ਸਫਾਈ ਨਾਲ ਰੇਬ ਲੀਰ ਲਾ ਸਕਦੇ ਹਾਂ, ਤੁਸੀਂ ਦੇਖ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ। ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank.